ਮੇਰੀ ਦਾਤਾਰ, ਤੂੰ ਸਦਾ ਸਲਾਮਤ ਨਿਰੰਕਾਰ। ਸਤਿਗੁਰ ਜੀ ਕਿਰਪਾ ਕਰੋ। ਜਦੋਂ ਸੁੱਖਾਂ ਵਾਲਾ ਸਮਾਂ ਸੀ, ਉਦੋਂ ਵੀ ਬੜਾ ਆਨੰਦ ਸੀ। ਆ ਥੋੜ੍ਹਾ ਸਮਾਂ ਮੁਸ਼ਕਲਾਂ ਵਾਲਾ ਸਮਾਂ ਬਣਿਆ, ਆਪਣੀ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਕੇ ਨਾ ਅਜਿਹੀ ਮੱਤ ਦੇ ਦੇਵੋ ਵੀ ਇਸ ਸਮੇਂ ਦੇ ਵਿੱਚ ਵੀ ਮੈਂ ਆਪ ਜੀਆਂ ਦਾ ਪੱਲਾ ਨਾ ਛੱਡਾਂ। ਸੁੱਖਾਂ ਵਾਲਾ ਸਮਾਂ ਵੀ ਸਦਾ ਨਹੀਂ ਰਹਿਣ ਵਾਲਾ ਹੁੰਦਾ ਤੇ ਦੁੱਖਾਂ ਵਾਲਾ ਸਮਾਂ ਵੀ ਸਦਾ ਨਹੀਂ ਰਹਿਣ ਵਾਲਾ ਹੁੰਦਾ ਹੈਗਾ। ਸਤਿਗੁਰੂ ਜੀ ਇਸ ਲਈ ਕਹਿੰਦੇ, ਭਾਈ ਥੋੜ੍ਹਾ ਸਮਾਂ ਜੇ ਦੁੱਖ ਵੀ ਆਏ ਨੇ ਨਾ, ਸ਼ੁਕਰਾਨਾ ਕਰ ਮਾਲਕ ਦਾ, ਰਜ਼ਾ ਦੇ ਵਿੱਚ ਰਹਿ ਮਾਲਕ ਦੇ। ਦੁੱਖ ਵੀ ਬੜਾ ਕੁਝ ਸਿਖਾ ਜਾਂਦੇ ਨੇ ਵਿਅਕਤੀ ਨੂੰ। ਇਸ ਲਈ ਭਾਈ ਸਤਿਗੁਰੂ ਜੀ ਆਖਦੇ ਨੇ, ਗੁਰੂ ਦੇ ਭਾਣੇ ਦੇ ਵਿੱਚ ਰਹਿ। ਜਿੱਦਾਂ ਦੇ ਵੀ ਜੀਵਨ ਦੇ ਵਿੱਚ ਝੰਜਟ ਝਮੇੜੇ ਹਰ ਇੱਕ ਵਿਅਕਤੀ ਦੇ ਜੀਵਨ ਦੇ ਵਿੱਚ ਚੱਲੀ ਜਾਂਦੇ ਨੇ। ਸਤਿਗੁਰੂ ਜੀ ਆਖਦੇ ਨੇ, ਭਾਈ ਗੁਰੂ ਦੇ ਭਾਣੇ ਵਿੱਚ ਰਹਿਣ ਦੇ ਨਾਲ ਹੀ ਸਾਡੇ ਜੀਵਨ 'ਚ ਸੁੱਖ ਪ੍ਰਾਪਤ ਹੋ ਸਕਦਾ ਹੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਹੁਣ ਗੁਰੂ ਦਾ ਭਾਣਾ ਕੀ ਹੈ? ਸਾਡੇ ਗੁਰੂ ਪਾਤਸ਼ਾਹ ਜੀਆਂ ਨੇ ਕੁਝ ਸਾਨੂੰ ਮਰਿਆਦਾਵਾਂ ਬਖਸ਼ਿਸ਼ ਕੀਤੀਆਂ ਨੇ। ਜਿੱਦਾਂ ਅਕਾਲ ਤਖਤ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ, ਤਖਤ ਤੋਂ ਜਿਹੜੇ ਸਾਨੂੰ ਹੁਕਮ ਲਾਗੂ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਤਿਕਾਰ ਪ੍ਰਤੀ, ਤੇ ਸਿੱਖ ਦੀ ਰਹਿਣੀ ਬਹਿਣੀ, ਸਿੱਖ ਦਾ ਖਾਣ ਦਾ ਪੀਣ ਦਾ ਢੰਗ, ਬੋਲਣ ਦਾ ਢੰਗ, ਉਹ ਸਾਰਾ ਗੁਰੂ ਕਾ ਭਾਣਾ ਗਾ। ਉਹਨਾਂ ਨਿਯਮਾਂ ਅਨੁਸਾਰ ਜਦੋਂ ਅਸੀਂ ਚੱਲਾਂਗੇ ਨਾ ਭਾਈ, ਬੜਾ ਜੀਵਨ ਦੇ ਵਿੱਚ ਆਨੰਦ ਬਣ ਜਾਵੇਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਜਦੋਂ ਸੰਸਾਰਕ ਜਾਮਾ, ਸਰੀਰਕ ਜਾਮਾ ਪਾਤਸ਼ਾਹ ਜੀਆਂ ਨੇ ਛੱਡਣਾ ਕੀਤਾ ਨਾ, ਉਦੋਂ ਆ ਪਹਿਲਾਂ ਨਾਂਦੇੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਿੱਖਾਂ ਨੂੰ ਆਪਣੇ ਬਚਨ ਦੇਣੇ ਕੀਤੇ, ਜਿਨ੍ਹਾਂ ਨੂੰ ਆਪਾਂ ਆਖਦੇ ਹਾਂ 52 ਹੁਕਮ। ਉਹਨਾਂ 52 ਹੁਕਮਾਂ ਤੇ ਵੀ ਜੇ ਕੋਈ ਵਿਅਕਤੀ ਪਹਿਰਾ ਦੇ ਦੇਵੇ ਨਾ ਭਾਈ, 52 ਕੀ, ਆਪਾਂ ਸ਼ੁਰੂਆਤ ਕਰਨੀ ਸ਼ੁਰੂ ਕਰ ਦਈਏ, ਆਨੰਦ ਬਣ ਜਾਂਦਾ ਜੀਵਨ ਦੇ ਵਿੱਚ। ਸਤਿਗੁਰ ਜੀ ਆਖਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਭਾਈ ਕਦੇ ਕਿਸੇ ਨੇ ਝੂਠ ਨਹੀਂ ਬੋਲਣਾ, ਕੁੱਠਾ ਨਹੀਂ ਖਾਣਾ ਕਿਸੇ ਨੇ, ਕਿਸੇ ਦਾ ਬੁਰਾ ਨਹੀਂ ਸੋਚਣਾ, ਇਹਨਾਂ ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਨੀ ਹੈਗੀ। ਬੜਾ ਪਿਆਰਾ ਹੁਕਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਆਂ ਦਾ। ਜਦੋਂ 52 ਹੁਕਮ ਪੜ੍ਹਦੇ ਆ ਨਾ, ਉਹਨਾਂ ਦੇ ਵਿੱਚ ਇੱਕ ਹੁਕਮ ਆਉਂਦਾ, ਕਹਿੰਦੇ ਜਿਹੜੇ ਗੁਰੂ ਦਾ ਸਿੱਖ ਆ ਨਾ ਭਾਈ, ਉਹ ਹਰ ਰੋਜ਼ ਇੱਕ ਸ਼ਬਦ ਗੁਰਬਾਣੀ ਦਾ ਕੰਠ ਕਰੇਗਾ ਮੂੰਹ ਜ਼ਬਾਨੀ, ਹਰ ਰੋਜ਼ ਕੀਰਤਨ ਸੁਣੇਗਾ, ਹਰ ਰੋਜ਼ ਗੁਰਬਾਣੀ ਦੀ ਕਥਾ ਵੀ ਸੁਣੇਗਾ। ਆਪਾਂ ਕੀਰਤਨ ਸੁਣ ਲੈਂਦੇ ਹੋਵਾਂਗੇ, ਪਰ ਕਥਾ ਸੁਣਨ ਵੱਲ ਸਾਡਾ ਧਿਆਨ ਹੀ ਨਹੀਂ।